ਹੈਲੋ ਗਾਇਜ਼, ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਫੂਡ ਇਲੈਕਟ੍ਰੋ ਹੈਲਥ ਕੇਅਰ ਤੋਂ। ਨਮਸਤੇ, ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ ਜੀ, ਗੁੱਡ ਮਾਰਨਿੰਗ ਜੀ। ਤੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਆਪਾਂ ਲੈ ਕੇ ਆਏ ਸੀਗੇ ਹਿਪਨੋਟਾਈਜ਼ ਦੇ ਉੱਪਰ, ਜਿਹਦੇ ਵਿੱਚ ਮੈਂ ਧਿਆਨ ਤੇ ਹਿਪਨੋਟਾਈਜ਼ ਬਾਰੇ ਦੱਸਿਆ ਸੀਗਾ। ਆਪਾਂ ਸਭ ਤੋਂ ਪਹਿਲਾਂ ਅੱਜ ਹਿਪਨੋਟਾਈਜ਼ ਬਾਰੇ ਹੀ ਗੱਲ ਕਰਦੇ ਹਾਂ, ਸਮੋਹਣ ਬਾਰੇ ਕਰਦੇ ਹਾਂ ਗੱਲ। ਸਮੋਹਣ ਤੇ ਹਿਪਨੋਟਾਈਜ਼ ਇੱਕੋ ਹੀ ਮਤਲਬ ਵਿਸ਼ਾ ਹੁੰਦਾ ਹੈਗਾ, ਤੇ ਅਲੱਗ ਪੰਜਾਬੀ 'ਚ ਸਮੋਹਣ ਕਹਿੰਦੇ ਆ ਤੇ ਇੰਗਲਿਸ਼ ਦੇ ਵਿੱਚ ਹਿਪਨੋਟਾਈਜ਼ ਕਹਿ ਜਾਂਦੇ ਆ ਜੀ। ਤੇ ਸਮੋਹਣ ਜਿਹੜੀ ਤੁਹਾਨੂੰ ਦੱਸਿਆ ਸੀਗਾ ਵੀ ਕਿਸੇ ਵਿਅਕਤੀ ਨੂੰ ਆਪਾਂ ਵੱਸ 'ਚ ਕਰਨਾ ਹੁੰਦਾ, ਪਰ ਉਵੇਂ ਪ੍ਰੋਪਰ ਵੱਸ 'ਚ ਨਹੀਂ, ਵੀ ਕੁਛ ਕੁ ਆਪਾਂ ਗੱਲਾਂ ਦੇ ਉੱਤੇ ਪ੍ਰਭਾਵ ਦੇ ਉੱਤੇ ਲਿਆ ਕੇ ਆਪਣੇ ਸਾਹਮਣੇ ਵਾਲੇ ਵਿਅਕਤੀ ਨੂੰ ਆਪਣੀਆਂ ਗੱਲਾਂ 'ਤੇ ਪ੍ਰਭਾਵਿਤ ਕਰਨਾ, ਤੇ ਉਹ ਤੁਹਾਡੀ ਗੱਲ ਮੰਨਦਾ ਹੋਵੇ ਤੇ ਤੁਹਾਡੇ ਨਾਲ ਗੱਲ ਨੂੰ ਸ਼ੇਅਰ ਕਰਦਾ ਹੋਵੇ, ਉਹ ਇੱਕੋ ਹੀ ਹਿਪਨੋਟਾਈਜ਼ ਹੀ ਹੁੰਦੀ ਹੈ। ਤੇ ਹਿਪਨੋਟਾਈਜ਼ ਦੇ ਨਾਲ ਬਹੁਤ ਸਾਰੇ ਵੈਸੇ ਰੋਗ ਵੀ ਠੀਕ ਕੀਤੇ ਜਾਂਦੇ ਨੇ। ਜਦੋਂ ਤੁਹਾਡੇ ਨਾਲ ਜਿਹੜਾ ਰੋਗੀ ਆ ਉਹ ਸੰਬੰਧਿਤ ਤੁਹਾਡੇ ਨਾਲ ਹਿਪਨੋਟਾਈਜ਼ ਤੁਸੀਂ ਉਹਨੂੰ ਕਰ ਲਵੋਗੇ, ਤਾਂ ਉਹ ਤੁਹਾਡੀਆਂ ਸਾਰੀਆਂ ਗੱਲਾਂ ਮੰਨੂਗਾ, ਉਹਦੀਆਂ ਗੱਲਾਂ ਦੇ ਉੱਤੇ ਉਹ ਤੁਹਾਡੀਆਂ ਗੱਲਾਂ ਦੇ ਉੱਤੇ ਨਿਰਭਰ ਹੋਊਗਾ। ਜੋ ਤੁਸੀਂ ਕਹੋਗੇ ਉਹੀ ਕੁਛ ਕਰੂਗਾ, ਚਾਹੇ ਉਹ ਰੋਗ ਹੋਵੇ ਜਾਂ ਕੋਈ ਉਹਦੀ ਕੋਈ ਮਾੜੀ ਆਦਤ ਹੋਵੇ, ਉਹਨੂੰ ਖਤਮ ਕਰਨ ਵਾਸਤੇ ਸਮੋਹਣ ਜਿਹੜੀ ਹੈਗੀ ਆ, ਸਮੋਹਣ ਆ ਵੀਜ਼ਾ ਵਿਸ਼ਾ, ਸਮੋਹਣ ਵਿਸ਼ਾ ਹੈਗਾ, ਉਹ ਬਹੁਤ ਹੀ ਵਧੀਆ ਇਹਦੇ ਲਈ ਹੈਗਾ, ਆਦਤ ਨੂੰ ਹਟਾਉਣ ਵਾਸਤੇ, ਚਾਹੇ ਕੋਈ ਸ਼ਰਾਬ ਹੋਵੇ, ਕੋਈ ਨਸ਼ਾ ਹੋਵੇ, ਕਿਸੇ ਵੀ ਤਰ੍ਹਾਂ ਦਾ ਉਹਦੇ 'ਤੇ ਜਿਹੜਾ ਬੁਰਾ ਪ੍ਰਭਾਵ ਆ ਕਿਸੇ ਵੀ ਤਰ੍ਹਾਂ ਦਾ, ਉਹਨੂੰ ਖਤਮ ਕੀਤਾ ਜਾ ਸਕਦਾ ਸਮੋਹਣ ਦੇ ਵਿੱਚ। ਸਮੋਹਣ ਸਭ ਤੋਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਸਮੋਹਣ ਜਿਹੜੀ ਹੈਗੀ ਆ ਕਾਫੀ ਕਠਿਨਾਈ ਦੇ ਨਾਲ ਪ੍ਰਾਪਤ ਹੁੰਦੀ ਹੈ। ਉਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਤਰਾਟਕ ਕਰਨੇ ਪੈਂਦੇ ਨੇ। ਤਰਾਟਕ ਹੈਗਾ ਸਭ ਤੋਂ ਪਹਿਲਾਂ ਬਿੰਦੂ ਤਰਾਟਕ ਕਹਿ ਸਕਦੇ ਹਾਂ। ਬਿੰਦੂ ਤਰਾਟਕ ਅਸੀਂ ਆਪਣੇ ਸਾਹਮਣੇ ਇੱਕ ਬਰਾਬਰ ਬੈਠ ਕੇ, ਬਿਲਕੁਲ ਜਿਵੇਂ ਅੱਖਾਂ ਦੇ ਬਿਲਕੁਲ ਸਾਹਮਣੇ ਜਿੱਦਾਂ ਬੈਠਾ ਮੈਂ, ਮੇਰੇ ਬਿਲਕੁਲ ਸਾਹਮਣੇ ਇੱਕ ਬਿੰਦੂ ਲਗਾ ਕੇ ਕਿਸੇ ਵੀ ਕੰਧ ਦੇ ਉੱਤੇ ਜਾਂ ਕੋਈ ਕਿਸੇ ਕਾਗਜ਼ ਦੇ ਉੱਤੇ ਬਣਾ ਕੇ ਬਿੰਦੂ, ਛੋਟਾ ਜਿਹਾ ਬਿੰਦੂ ਬਣਾ ਕੇ ਉਹਨੂੰ ਤੁਸੀਂ ਧਿਆਨ ਨਾਲ ਇੱਕ ਨਿਗਾਹ ਦੇ ਨਾਲ ਦੇਖਣਾ, ਇਕਾਗਰਤ ਹੋ ਕੇ ਦੇਖਣਾ। ਉਹਦੇ ਦੀਆਂ ਜਿਹੜੀਆਂ ਦਿਮਾਗ ਦੇ ਵਿੱਚ ਗੱਲਾਂ ਆਉਂਦੀਆਂ ਉਹਨਾਂ ਨੂੰ ਖਤਮ ਕਰਕੇ ਸਿਰਫ ਬਿੰਦੂ ਦੇ ਉੱਤੇ ਧਿਆਨ ਕਰਨਾ ਤੁਸੀਂ। ਜਦੋਂ ਤੁਸੀਂ ਕੰਸੰਟਰੇਟ ਹੋਣ ਲੱਗ ਗਏ, ਪੂਰੀ ਤਰ੍ਹਾਂ ਕੰਸੰਟਰੇਟ ਹੋਣ ਲੱਗ ਗਏ, ਤਾਂ ਜਿਹੜਾ ਬਿੰਦੂ ਆ ਉਹ ਇੱਕ ਦਿਨ ਚਮਕਣ ਲੱਗ ਜੂਗਾ। ਸਮਝ ਲਓ ਵੀ ਤੁਹਾਡਾ ਪਹਿਲਾ ਅਭਿਆਸ ਜਿਹੜਾ ਉਹ ਬਿੰਦੂ ਵਾਲਾ ਪੂਰਾ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਆ ਜਾਂਦਾ ਗੋਲਾ ਤਰਾਟਕ। ਤੁਸੀਂ ਕਿਸੇ ਵੀ ਕਾਗਜ਼ ਦੇ ਉੱਪਰ ਕਾਲੇ ਰੰਗ ਦਾ ਇੱਕ ਗੋਲਾ ਬਣਾ ਲਓ, ਕਹਿ ਲਓ ਕਿ 2 ਸੈਂਟੀਮੀਟਰ ਦਾ।
2 ਇੰਚ ਦਾ ਕਹਿ ਸਕਦੇ, 2 ਇੰਚ ਦਾ, 2 ਇੰਚ ਜਿਹੜਾ ਦੋਨਾਂ ਸਾਈਡਾਂ ਨੂੰ ਹੋਵੇ, ਸਾਰੇ ਗੋਲ ਦੇ ਉੱਪਰ ਗੋਲ ਧਾਰਾ ਹੋਵੇ ਜਦੋਂ ਪੂਰਾ ਇਹਨੂੰ, ਉਹ 2 ਇੰਚ ਦਾ ਹੋਵੇ ਗੋਲਾ ਕਾਲੇ ਰੰਗ ਦਾ। ਉਹ ਤੋਂ ਉਹ ਤੁਸੀਂ ਉਹਨੂੰ ਕੁਝ ਦਿਨਾਂ ਉੱਤੇ ਅਭਿਆਸ ਕਰੋ ਉਹਨਾਂ ਨਾਲ। ਉਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਤੁਸੀਂ ਆਪਣਾ ਬਿੰਦੂ ਦੇ ਉੱਤੇ ਤੁਸੀਂ ਨਿਰਭਰ ਕਰਦੇ ਹੁੰਦੇ ਸੀਗੇ, ਉਸੇ ਤਰ੍ਹਾਂ ਹੀ ਉਹਦੇ 'ਤੇ ਧਿਆਨ ਕਰੋ ਤੁਸੀਂ ਗੋਲੇ ਦੇ ਉੱਪਰ। ਗੋਲਾ ਜਿਹੜਾ ਹੈਗਾ ਉਹ ਜਦੋਂ ਉਹਦੇ 'ਤੇ ਤੁਸੀਂ ਤਰਾਟਕ ਕਰੋਗੇ, ਇੱਕ ਪੂਰੀ ਇਕਾਗਰਤਾ ਵਿੱਚ ਹੋ ਕੇ ਬੈਠੋਗੇ ਉਹਦੇ ਉੱਤੇ, ਤਾਂ ਫਿਰ ਉਹ ਤੁਹਾਡਾ ਜਿਹੜਾ ਧਿਆਨ ਜਿਹੜਾ ਉੱਧਰ ਉੱਧਰੋਂ ਹਟ ਕੇ ਗੋਲੇ ਉੱਪਰ ਲੱਗੂਗਾ ਅਤੇ ਗੋਲਾ ਵੀ ਇੱਕ ਦਿਨ ਚਮਕਣ ਲੱਗ ਜਾਂਦਾ। ਜਦੋਂ ਤੁਸੀਂ ਪੂਰੀ ਤਰ੍ਹਾਂ ਇਕਾਗਰਤ ਹੋ ਗਏ, ਤੁਹਾਡਾ ਧਿਆਨ ਉਹਦੇ 'ਤੇ ਜਾਣ ਲੱਗ ਗਿਆ, ਤੁਹਾਡੀ ਅੱਖਾਂ ਦੀ ਆਕਰਸ਼ਿਤ ਜਿਹੜੀ ਆ ਗੋਲੇ ਦੇ ਉੱਪਰ ਜਾਊਗਾ, ਅੰਦਰੋਂ ਤੁਹਾਡੇ ਇੱਕ ਪ੍ਰਕਾਸ਼ ਨਿਕਲ ਕੇ ਅੱਖਾਂ ਰਾਹੀਂ ਗੋਲੇ ਉੱਪਰ ਪਊਗਾ। ਜਦੋਂ ਤੁਸੀਂ ਇਕਾਗਰਤ ਹੋ ਗਏ ਤਾਂ ਉਹ ਜਿਹੜਾ ਗੋਲਾ ਇੱਕ ਦਿਨ ਇੰਨਾ ਚਮਕਣ ਲੱਗ ਜਾਂਦਾ, ਜਿਵੇਂ ਸੂਰਜ ਦੀਆਂ ਕਿਰਨਾਂ ਉੱਤੇ ਪੈਂਦੀਆਂ ਹੁੰਦੀਆਂ ਨੇ, ਸੂਰਜ ਵਾਂਗ ਉਹ ਇੱਕ ਦਿਨ ਪੂਰੀ ਤਰ੍ਹਾਂ ਚਮਕਣ ਲੱਗ ਜਾਂਦਾ, ਸੁਨਹਿਰੀ ਕਲਰ ਦਾ ਚਮਕਣ ਲੱਗ ਜਾਂਦਾ। ਅਤੇ ਉਹਦੇ ਵਿੱਚ ਕਈ ਤਰ੍ਹਾਂ ਦੇ ਕਈ ਵੇਲੇ 7 ਕਲਰ ਵੀ ਆਉਂਦੇ ਨੇ, ਆਲੇ ਦੁਆਲੇ 7 ਕਲਰ ਵੀ ਇੱਧਰ ਉੱਧਰ ਨੂੰ ਆਉਂਦੇ ਨੇ ਅਤੇ ਫਿਰ ਇੱਕ ਦਿਨ ਉਹ ਚਮਕਣਾ ਸ਼ੁਰੂ ਹੋ ਜਾਂਦਾ। ਉਹ ਸਾਡਾ ਅਸੀਂ ਦੂਸਰਾ ਅਭਿਆਸ ਹੁੰਦਾ ਇਹਦਾ ਆਪਣੇ ਹਿਪਨੋਟਾਈਜ਼ ਦੇ ਵਿੱਚ। ਸਮਝ ਲਓ ਵੀ ਤੁਸੀਂ ਆਪਣੇ ਆਪ 'ਤੇ ਕੰਸੰਟਰੇਟ ਹੀ ਹੁੰਦਾ। ਉਸ ਤੋਂ ਬਾਅਦ ਆ ਜਾਂਦਾ ਹੈਗਾ ਸ਼ਕਤੀ ਚੱਕਰ। ਸ਼ਕਤੀ ਚੱਕਰ ਵੀ ਇੱਕ ਇਸ ਤਰ੍ਹਾਂ ਦਾ ਮਤਲਬ ਗੋਲਾ ਟਾਈਪ ਆ, ਉਹਦੇ ਨਾਲ ਕਈ ਤਰ੍ਹਾਂ ਮੈਂ ਤੁਹਾਨੂੰ ਦਿਖਾਵਾਂਗਾ ਵਿੱਚ ਦੀ ਵੀ ਸ਼ਕਤੀ ਚੱਕਰ ਕੀ ਹੁੰਦਾ ਹੈਗਾ। ਅਤੇ ਉਹ ਸ਼ਕਤੀ ਚੱਕਰ ਦੇ ਉੱਤੇ ਵੀ ਤੁਸੀਂ ਇਕਾਗਰਤ ਹੋਣਾ ਹੈਗਾ ਬੈਠ ਕੇ, ਬਿਲਕੁਲ ਸਾਹਮਣੇ ਉਸੇ ਤਰ੍ਹਾਂ ਹੀ ਅੱਖਾਂ ਦੇ ਬਿਲਕੁਲ ਸਾਹਮਣੇ ਮਤਲਬ ਲਗਾ ਕੇ ਉਹਦੇ 'ਤੇ ਤੁਸੀਂ ਧਿਆਨ ਕਰਨਾ ਹੈਗਾ। ਪਹਿਲਾਂ ਤਾਂ ਉਹ ਘੁੰਮੂਗਾ ਕਾਫੀ ਹੱਦ ਤੱਕ, ਕਦੇ ਦੋਨੋਂ ਇੱਧਰਲੀ ਇੱਕ ਸਾਈਡ ਨੂੰ ਘੁੰਮਿਆ, ਕਦੇ ਦੂਜੀ ਸਾਈਡ ਨੂੰ ਘੁੰਮਿਆ, ਅਤੇ ਉਹਦੇ ਵਿੱਚ ਤੁਹਾਨੂੰ 7 ਕਲਰ ਤੁਹਾਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਸ਼ੁਰੂ ਸ਼ੁਰੂ ਦੇ ਵਿੱਚ 7 ਕਲਰ ਤੁਹਾਨੂੰ ਪੂਰੀ ਤਰ੍ਹਾਂ ਜਦੋਂ ਇਕਾਗਰਤ ਹੋਣ ਲੱਗੋਗੇ ਤਾਂ ਉਹ 'ਚੋਂ 7 ਕਲਰ ਨਜ਼ਰ ਆਉਣਗੇ। ਤਾਂ ਹੌਲੀ ਹੌਲੀ ਇੱਕ ਦਿਨ ਕਈ ਦਿਨ ਅਭਿਆਸ ਕਰਨ ਤੋਂ ਬਾਅਦ ਜਿਹੜਾ ਉਹ ਸ਼ਕਤੀ ਚੱਕਰ ਆ ਉਹ ਵੀ ਇੱਕ ਸੁਨਹਿਰੀ ਰੰਗ ਦਾ ਰੂਪ ਧਾਰਨ ਕਰ ਲੂਗਾ। ਉਹ ਤੁਹਾਡੇ ਅੰਦਰੋਂ ਜਿਹੜੀ ਇੱਕ ਸ਼ਕਤੀ ਅੱਖਾਂ ਰਾਹੀਂ ਨਿਕਲ ਕੇ ਤੁਹਾਡੇ ਸਾਰੇ ਸਰੀਰ ਵਿੱਚੋਂ, ਸੱਤਾਂ ਚੱਕਰਾਂ ਦੇ ਵਿੱਚੋਂ ਨਿਕਲ ਕੇ ਇੱਕ ਸ਼ਕਤੀ ਤੁਹਾਡੀਆਂ ਅੱਖਾਂ ਰਾਹੀਂ ਹੋ ਕੇ ਉਹ ਉਸ ਸ਼ਕਤੀ ਚੱਕਰ ਦੇ ਉੱਪਰ ਪਵੇਗੀ, ਤਾਂ ਉਹ ਸ਼ਕਤੀ ਚੱਕਰ ਜਿਹੜਾ ਹੈਗਾ ਪੂਰੀ ਤਰ੍ਹਾਂ ਇੱਕ ਸੂਰਜ ਦੀ ਤਰ੍ਹਾਂ ਚਮਕਣ ਲੱਗ ਜੂਗਾ। ਸਮਝ ਲਓ ਵੀ ਤੁਹਾਡਾ ਜਿਹੜਾ ਤੀਸਰਾ ਸਟੈਪ ਆ ਉਹ ਵੀ ਤੁਸੀਂ ਇਹਨੂੰ ਪਾਰ ਕਰ ਸਕਦੇ ਕਰ ਗਏ। ਉਸ ਤੋਂ ਬਾਅਦ ਤੁਸੀਂ ਆਪਣਾ ਕਿਸੇ ਵੀ ਵਿਅਕਤੀ ਦੇ ਉੱਪਰ ਹਿਪਨੋਟਾਈਜ਼ ਕਰ ਉਹਨੂੰ ਕਰ ਸਕਦੇ ਹੋ। ਉਹ ਵੀ ਤੁਹਾਨੂੰ ਅੱਗੇ ਦੱਸਾਂਗਾ ਕਿ ਹਿਪਨੋਟਾਈਜ਼ ਕਿਵੇਂ ਕੀਤਾ ਜਾਂਦਾ ਹੈਗਾ। ਪਹਿਲਾਂ ਸਭ ਤੋਂ ਤੁਸੀਂ ਇਸ ਤਰਾਟਕਾਂ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੰਦਾ। ਉਸ ਤੋਂ ਬਾਅਦ ਜਦੋਂ ਸ਼ਕਤੀ ਚੱਕਰ ਦਾ ਤੁਹਾਡਾ ਆ ਗਿਆ, ਤੁਸੀਂ ਉਹਨੂੰ ਪਾਰ ਕਰ ਗਏ, ਉਹਦਾ ਅਭਿਆਸ ਪੂਰਾ ਕਰ ਗਏ, ਉਸ ਤੋਂ ਬਾਅਦ ਫਿਰ ਤੁਸੀਂ ਇੱਕ ਮੋਮਬੱਤੀ ਤਰਾਟਕ ਕਰ ਸਕਦੇ ਹੋ। ਉਹਨੂੰ ਮੋਮਬੱਤੀ ਦੇ ਉੱਤੇ ਲਗਾ ਕੇ ਉਹਦੇ 'ਤੇ ਸਾਹਮਣੇ ਤੁਸੀਂ ਉਹਦੇ 'ਤੇ ਟਿਕ ਟਿਕਾ ਕੇ ਕਰਨਾ ਮੋਮਬੱਤੀ ਦੇ ਉੱਪਰ। ਹੌਲੀ ਹੌਲੀ ਜਿਹੜੀ ਆ ਮੋਮਬੱਤੀ ਤੁਹਾਨੂੰ ਪਹਿਲਾਂ ਇੱਕ, ਦੋ, ਤਿੰਨ ਨਜ਼ਰ ਆਉਣਗੀਆਂ। ਜਦੋਂ ਤੁਸੀਂ ਉੱਤੇ ਨਿਗਾਹ ਟਿਕਾਓਗੇ, ਜਦੋਂ ਤੁਸੀਂ ਪੂਰੀ ਤਰ੍ਹਾਂ ਇਕਾਗਰਤ ਹੋ ਗਏ, ਤਾਂ ਉਹ ਜਿਹੜੀ ਮੋਮਬੱਤੀ ਦਾ ਪ੍ਰਕਾਸ਼ ਸਾਹਮਣੇ ਆ ਤੁਹਾਡੇ ਜਲਦਾ ਪਿਆ, ਉਹ ਇੱਕਦਮ ਤੁਹਾਨੂੰ ਉਹ ਨਜ਼ਰ ਇੱਕ ਬਿੰਦੂ ਤਰਾਟਕ ਕਰਦਿਆਂ ਕਰਦਿਆਂ ਇੱਕੋ ਹੀ ਤੁਹਾਨੂੰ ਨਜ਼ਰ ਆਵੇਗਾ। ਉਹਦੇ ਵਿੱਚ ਤੁਹਾਨੂੰ ਜਿਹੜੀ ਅਗਨੀ ਹੈ ਚੱਲ ਰਹੀ ਆ ਉਹਦੀ ਮੋਮਬੱਤੀ ਦੀ, ਉਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਕਈ ਕਲਰ, ਕਈ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਤੁਹਾਡੇ ਜਿਹੜੇ ਪਏ ਨੇ ਖਿਆਲਾਤ ਪਏ ਨੇ, ਉਹ ਕਈ ਵੇਲੇ ਸਾਹਮਣੇ ਆ ਜਾਂਦੇ ਨੇ, ਉਹਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਜਾਂਦੇ ਨੇ। ਕਿਸੇ ਟਾਈਮ ਐਂ ਲੱਗਦਾ ਵੀ ਅਸੀਂ ਉਹਦੇ ਵਿੱਚ ਆਪਣਾ ਜਿਹੜਾ ਖਿਆਲ ਆ ਸਾਡਾ ਉਹਦੇ ਵਿੱਚ ਨਜ਼ਰ ਆਉਂਦਾ, ਜਿਸ ਤਰ੍ਹਾਂ ਟੀਵੀ ਚੱਲਦਾ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਤੁਹਾਨੂੰ ਨਜ਼ਰ ਆਵੇਗਾ, ਉਹ ਕਿਤੇ ਕਿਤੇ ਤੁਹਾਨੂੰ ਮਤਲਬ ਨਜ਼ਰ ਆ ਸਕਦੇ ਨੇ। ਅਤੇ ਇਹ ਸੀਗਾ ਆਪਣਾ ਇਸ ਤਰ੍ਹਾਂ ਹੀ ਕਈ ਦਿਨ ਦੇ ਤਰਾਟਕ ਤੋਂ ਬਾਅਦ ਹਰ ਜਿਹੜਾ ਆਪਣੇ ਸਮੋਹਣ ਸਿੱਖ ਰਿਹਾ ਜਿਹੜਾ ਵਿਅਕਤੀ ਆ, ਉਹਦੇ ਆਪਦੇ ਆਪਦੇ ਅਲੱਗ ਵੀ ਐਕਸਪੀਰੀਅੰਸ ਹੋ ਸਕਦੇ ਨੇ, ਕਈ ਤਰ੍ਹਾਂ ਦੇ ਉਹਦੇ ਉਹਦੇ ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਐਕਸਪੀਰੀਅੰਸ ਹੋ ਸਕਦਾ ਮੋਮਬੱਤੀ ਤਰਾਟਕ 'ਤੇ ਵੀ। ਅਤੇ ਪਹਿਲਾਂ ਪਹਿਲਾਂ ਕਈ ਵਾਰੀ ਅੱਖਾਂ ਵਿੱਚ ਜਲਨ ਹੁੰਦੀ ਰਹਿੰਦੀ ਆ, ਇਸ ਕਰਕੇ ਤੁਸੀਂ ਉਹਦੇ 'ਚ ਦੋ ਤਿੰਨ ਟਾਈਮ ਜਾਣੀ ਅੱਖਾਂ 'ਤੇ ਠੰਡੇ ਪਾਣੀ ਦੇ ਛਿੱਟੇ ਮਾਰੋ, ਤਾਂ ਕਿ ਤੁਹਾਨੂੰ ਜਿਹੜੀ ਉਹਦੀ ਅਗਨੀ ਆਪਣੇ ਮੋਮਬੱਤੀ ਦਾ ਪ੍ਰਕਾਸ਼ ਦੀ ਜਿਹੜੀ ਗਰਮੈਸ਼ ਅੱਖਾਂ ਦੇ ਉੱਤੇ ਤੁਹਾਡੇ ਨਾ ਅਸਰ ਕਰੇ। ਜਿਹੜੀ ਗਰਮੈਸ਼ ਹੋਵੇ ਤਾਂ ਉਹ ਠੀਕ ਹੋ ਜਾਏ। ਉਹਦੇ ਲਈ ਠੰਡੇ ਪਾਣੀ ਦੇ ਛਿੱਟੇ ਮਤਲਬ ਤੁਸੀਂ ਮਾਰ ਸਕਦੇ ਹੋ, ਗੁਲਾਬ ਜਲ ਦੇ ਛਿੱਟੇ ਵੀ ਮਾਰ ਸਕਦੇ ਹੋ, ਗੁਲਾਬ ਜਲ ਵੀ ਪਾ ਸਕਦੇ ਹੋ। ਗੁਲਾਬ ਜਲ ਪਾ ਕੇ ਪਾਣੀ ਦੇ ਵਿੱਚ ਉਹਦੇ ਛਿੱਟੇ ਮਾਰ ਸਕਦੇ ਹੋ ਤੁਸੀਂ। ਉਹਦੇ ਨਾਲ ਤੁਹਾਨੂੰ ਠੰਡਕ ਮਤਲਬ ਜਿਹੜੀ ਆ ਉਹ ਆਵੇਗੀ ਤੁਹਾਡੇ ਅੱਖਾਂ ਦੇ ਉੱਤੇ, ਅਤੇ ਨਾ ਹੀ ਅੱਖਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਗਰਮੀ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਪਣੇ ਮੋਮਬੱਤੀ ਦਾ ਕੋਈ ਵੀ ਜੋ ਪ੍ਰਭਾਵ ਹੈਗਾ ਉਹ ਖਤਮ ਹੋ ਜਾਏਗਾ। ਇਹ ਜਿਹੜਾ ਤਰਾਟਕ ਹੈਗਾ, ਜਿਹੜਾ ਬੰਦਾ ਅੱਖਾਂ 'ਤੇ ਐਨਕਾਂ ਨਹੀਂ ਲੱਗੀਆਂ ਹੈਗੀਆਂ, ਨਿਗਾਹ ਉਹਦੀ ਬਿਲਕੁਲ ਸਵਸਥ ਹੈਗੀ ਹੈ, ਉਹੀ ਇਸ ਤਰਾਟਕ ਨੂੰ ਕਰੇ। ਇਹ ਨਾ ਹੋਵੇ ਕਿ ਉਹ ਅੱਖਾਂ ਦਾ ਰੋਗ ਉਹਨੂੰ ਰੋਗ ਹੋਵੇ, ਉਹਦੀ ਐਨਕਾਂ ਲੱਗੀਆਂ ਹੋ ਸਕਦੀਆਂ ਨੇ, ਇਸ ਲਈ ਉਹ ਬੰਦਾ, ਕੋਈ ਵੀ ਵਿਅਕਤੀ ਇੱਦਾਂ ਦਾ ਤਰਾਟਕ ਨਹੀਂ ਕਰ ਸਕਦਾ। ਉਹ ਉਹਦੇ ਲਈ ਮਨ੍ਹਾ ਹੈਗਾ, ਕਿਉਂਕਿ ਅੱਖਾਂ ਦੀ ਰੋਸ਼ਨੀ ਪਹਿਲਾਂ ਹੀ ਉਹਦੇ ਨਾਲ ਕਮਜ਼ੋਰ ਹੁੰਦੀ ਹੈ। ਕਮਜ਼ੋਰ ਹੋਣ ਦੇ ਨਾਲ ਇਹ ਜਿਹੜਾ ਤਰਾਟਕ ਆ, ਇਹ ਅੱਖਾਂ ਕਮਜ਼ੋਰ ਵਾਲੇ ਨੂੰ ਨਹੀਂ ਠੀਕ ਰਹਿੰਦਾ। ਇਸ ਲਈ ਉਹ ਬੰਦਾ ਨਾ ਕਰੇ, ਉਹ ਵਿਅਕਤੀ ਇਸ ਤਰਾਟਕ ਨੂੰ ਨਾ ਕਰੇ। ਜਦੋਂ ਤੁਸੀਂ ਇਹ ਤਰਾਟਕ ਪਾਰ ਕਰ ਗਏ, ਤੋਂ ਉਸ ਤੋਂ ਬਾਅਦ ਆ ਜਾਂਦਾ ਹੈਗਾ ਤਰਾਟਕ। ਤਾਂ ਹੋਰ ਵੀ ਵਿੱਚ ਕਈ ਕਈ ਹੁੰਦੇ ਨੇ, ਕਾਫੀ ਹੱਦ ਤੱਕ ਕਈ ਤਰਾਟਕ ਆਉਂਦੇ ਨੇ ਵਿੱਚ, ਪਰ ਤੁਸੀਂ ਉਸ ਤੋਂ ਬਾਅਦ ਸ਼ੀਸ਼ਾ ਤਰਾਟਕ ਕਰ ਸਕਦੇ ਹੋ ਸਿੱਧਾ ਹੀ। ਇਹ ਸ਼ੀਸ਼ਾ ਤਰਾਟਕ ਤੁਹਾਨੂੰ 3 ਤੋਂ 6 ਮਹੀਨੇ ਲੱਗ ਸਕਦੇ ਨੇ। ਇਹ ਤਰਾਟਕ ਕਰਦਿਆਂ ਹੋਇਆਂ ਜਦੋਂ ਤੁਸੀਂ ਸ਼ੀਸ਼ੇ ਨੂੰ ਆਪਣੇ ਸਾਹਮਣੇ ਰੱਖ ਕੇ ਉਹਦੇ ਵਿੱਚ ਆਪਣਾ ਪਹਿਲਾਂ ਚਿਹਰਾ ਦੇਖੋਗੇ, ਚਿਹਰਾ ਦੇਖੋਗੇ, ਆਪਣੀਆਂ ਅੱਖਾਂ ਤੱਕ ਉਹਦੇ ਧਿਆਨ ਕਰੋ ਜਾਂ ਆਪਣੀ ਜਿਹੜਾ ਤੁਹਾਡੇ ਸ਼ੀਸ਼ੇ ਦੇ ਵਿੱਚ ਤੁਹਾਡਾ ਮੱਥਾ ਹੈਗਾ ਉਹਦੇ 'ਤੇ ਤਰਾਟਕ ਕਰੋ। ਜਦੋਂ ਤੁਸੀਂ ਆਪਣੇ ਚਿਹਰੇ ਉੱਤੇ ਹੀ ਤਰਾਟਕ ਕਰੋਗੇ ਸ਼ੀਸ਼ੇ 'ਤੇ ਬੈਠ ਕੇ, ਤਾਂ ਇੱਕ ਦਿਨ ਇੱਦਾਂ ਦਾ ਹੋ ਜਾਊਗਾ ਕਿ ਤੁਹਾਡਾ ਸਰੀਰ ਜਿਹੜਾ ਵਿੱਚ ਸ਼ੀਸ਼ੇ ਦੇ ਵਿੱਚ ਆ ਤੁਹਾਡਾ ਨਜ਼ਰ ਆ ਰਿਹਾ, ਆਪਣਾ ਵਜੂਦ ਨਜ਼ਰ ਆ ਰਿਹਾ, ਉਹ ਗਾਇਬ ਹੋਣਾ ਸ਼ੁਰੂ ਹੋ ਜਾਂਦਾ। ਅਤੇ ਗਾਇਬ ਹੋਂਦਿਆਂ ਹੋਇਆਂ ਤੁਹਾਨੂੰ ਉਹਦੇ ਵਿੱਚ ਟੀਵੀ ਦੇ ਤਰ੍ਹਾਂ ਚੱਲਦਾ ਹੋਇਆ ਕੋਈ ਨਾ ਕੋਈ ਤੁਹਾਡੇ ਸਰੀਰ ਦੇ ਅੰਦਰਲੇ ਜੋ ਖਿਆਲਾਤ ਨੇ ਉਹ ਨਿਕਲ ਕੇ ਬਾਹਰ ਆਉਣਗੇ। ਤੁਸੀਂ ਉਹਦੇ ਵਿੱਚ ਕਈ ਤਰ੍ਹਾਂ ਦੇ ਤੁਹਾਨੂੰ ਅਨੁਭਵ ਹੋਣਗੇ, ਐਕਸਪੀਰੀਅੰਸ ਹੋਊਗਾ ਕਿ ਤੁਸੀਂ ਕਿਤੇ ਘੁੰਮ ਰਹੇ ਹੋ, ਕਿਤੇ ਫਿਰ ਰਹੇ ਹੋ, ਕਿਤੇ ਇੰਗਲੈਂਡ, ਅਮਰੀਕਾ, ਕੈਨੇਡਾ, ਜਿੱਦਾਂ ਦੇ ਤੁਹਾਡੇ ਮਨ ਦੇ ਵਿੱਚ ਖਿਆਲਾਤ ਪਹਿਲਾਂ ਸਰੀਰ ਦੇ ਵਿੱਚ ਪਏ ਨੇ, ਉਹ ਖਿਆਲਾਤ ਨਿਕਲ ਕੇ ਬਾਹਰ ਸ਼ੀਸ਼ੇ ਦੇ ਵਿੱਚ ਤੁਹਾਨੂੰ ਨਜ਼ਰ ਆਉਣ ਲੱਗ ਜਾਣਗੇ ਅਤੇ ਤੁਹਾਡਾ ਆਪਣਾ ਜਿਹੜਾ ਤੁਹਾਡਾ ਸਰੀਰ, ਜਿਹੜਾ ਤੁਹਾਡੀ ਆਪਦਾ ਪ੍ਰਤੀਬਿੰਬ ਆ, ਉਹ ਨਜ਼ਰ ਨਹੀਂ ਆਊਗਾ। ਉਹ ਕਾਫੀ ਦੇਰ ਬਾਅਦ ਤੋਂ ਲੱਗਦਾ, ਹੌਲੀ ਹੌਲੀ ਆਉਂਦਾ। ਜਦੋਂ ਤੁਸੀਂ ਆਪਣੇ ਪੂਰੇ ਮਨ ਦੇ ਨਾਲ ਬੈਠ ਕੇ ਇਕਾਗਰਤ ਹੋਵੋਗੇ ਤਾਂ ਫਿਰ ਇਹ ਤੁਹਾਡੀ ਜਿਹੜਾ ਸ਼ੀਸ਼ਾ ਤਰਾਟਕ ਆ, ਇਹ ਤੁਹਾਡਾ ਅੱਗੇ ਅਭਿਆਸ ਕਰਨ ਦੇ ਨਾਲ ਤੁਸੀਂ ਇਹ 'ਚੋਂ ਸਫਲ ਹੋ ਸਕਦੇ ਹੋ। ਇੱਥੇ ਕਾਫੀ ਕਠਿਨਾਈਆਂ ਆਉਂਦੀਆਂ ਨੇ ਅਤੇ ਬਹੁਤ ਸਾਰਾ ਧਿਆਨ ਆ ਜਿਹੜਾ ਤੁਹਾਡਾ ਇਹਦੇ ਵਿੱਚ ਆ ਕੇ ਕਈ ਵਾਰ ਤੁਹਾਡਾ ਜਿਹੜਾ ਸਾਡੇ ਮਨ ਨੇ, ਜਿਵੇਂ ਕਹਿ ਸਕਦੇ ਜਿਹੜਾ ਦੇਖਦੇ ਹਾਂ ਉਹ ਕੌਂਸ਼ੀਅਸ ਮਾਈਂਡ ਆ, ਉਸ ਤੋਂ ਬਾਅਦ ਜਿਹਨਾਂ ਅਸੀਂ ਸੋਚਦੇ ਹਾਂ ਉਹ ਸਬਕੌਂਸ਼ੀਅਸ ਮਾਈਂਡ ਆ, ਜਿਹਦੇ ਵਿੱਚ ਲਿਖਿਆ ਪਿਆ ਹੈਗਾ ਉਹ ਨੋਨ ਕੌਂਸ਼ੀਅਸ ਮਾਈਂਡ ਆ। ਜਿੱਦਾਂ ਆਪਾਂ ਕੰਪਿਊਟਰ ਦੇ ਵਿੱਚ ਕਹਿੰਦੇ ਵੀ ਫਾਈਲਾਂ ਪਈਆਂ ਹੁੰਦੀਆਂ ਨੇ, ਇੱਕ ਉਹ ਉੱਪਰੋਂ ਆਪਾਂ ਕਮਾਂਡ ਕਰਦੇ ਹਾਂ, ਸਬਕੌਂਸ਼ੀਅਸ ਮਾਈਂਡ ਹੀ ਹੁੰਦਾ ਉਹਨੂੰ। ਜਦੋਂ ਆਪਾਂ ਸਬਕੌਂਸ਼ੀਅਸ ਮਾਈਂਡ ਨੂੰ ਤੁਸੀਂ ਕਹਿੰਦੇ ਆ ਤਾਂ ਉਹ ਨੋਨ ਕੌਂਸ਼ੀਅਸ ਮਾਈਂਡ ਵਿੱਚ ਪਹੁੰਚ ਜਾਂਦਾ, ਤਾਂ ਉਹਦੇ 'ਚੋਂ ਇੱਦਾਂ ਫਾਈਲਾਂ ਹੀ ਪਈਆਂ ਹੁੰਦੀਆਂ ਨੇ। ਇਸ ਤਰ੍ਹਾਂ ਹੀ ਇਹ ਸਾਡਾ ਸਰੀਰ ਆ, ਇਹਦੇ ਵਿੱਚ ਕਈ ਵਾਰ ਸਾਡਾ ਸਬਕੌਂਸ਼ੀਅਸ ਮਾਈਂਡ ਅਤੇ ਕੌਂਸ਼ੀਅਸ ਮਾਈਂਡ ਵੀ ਇਕੱਠੇ ਹੋ ਜਾਂਦੇ ਨੇ। ਕਈ ਵਾਰੀ ਸਾਡਾ ਕੌਂਸ਼ੀਅਸ ਮਾਈਂਡ ਨੋਨ ਕੌਂਸ਼ੀਅਸ ਮਾਈਂਡ ਦੇ ਨਾਲ ਵੀ ਇਕੱਠਾ ਹੋ ਜਾਂਦਾ, ਉਹਦੇ ਨਾਲ ਵਿੱਚ ਫਸ ਜਾਂਦਾ ਅਤੇ ਇੱਦਾਂ ਦੇ ਕਈ ਵਾਰ ਤੁਹਾਨੂੰ ਕਠਿਨਾਈਆਂ ਆ ਸਕਦੀਆਂ ਨੇ।
ਤੇ ਜਿਹਦੇ ਵਿੱਚ ਕਈ ਵਾਰੀ ਐਂ ਹੁੰਦਾ ਵੀ ਬੰਦਾ ਪਾਗਲ ਮੈਂਟਲ ਦੀ ਤਰ੍ਹਾਂ ਕਰਨ ਲੱਗ ਪੈਂਦਾ। ਉਹ ਇਸੇ ਕਰਕੇ ਕਰਦਾ ਕਿ ਜਿਹੜੇ ਉਹਦੇ ਆਪਸ ਵਿੱਚ ਦੋਨੋਂ ਮਨ ਆ, ਉਹ ਬਰਾਬਰ ਜੁੜੇ ਹੁੰਦੇ ਨੇ, ਅਲੱਗ-ਅਲੱਗ ਥੋੜ੍ਹੇ ਥੋੜ੍ਹੇ ਜੁੜ ਜਾਂਦੇ ਨੇ, ਉਹ ਤੋਂ ਅਲੱਗ ਨਹੀਂ ਹੋ ਪਾਉਂਦੇ ਤੇ ਉਸ ਤਰ੍ਹਾਂ ਦੀ ਸਥਿਤੀ, ਮੈਂਟਲ ਸਥਿਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਥੋੜ੍ਹਾ ਜਿਹਾ ਕਠਿਨਾਈ ਵਾਲਾ ਇਹ ਸ਼ੀਸ਼ਾ ਤਰਾਟਕ ਹੁੰਦਾ, ਪਰ ਕੋਈ ਡਰਨ ਵਾਲੀ ਵੀ ਗੱਲ ਨਹੀਂ ਹੈਗੀ। ਕੁਛ ਸਮੇਂ ਬਾਅਦ ਜਾ ਕੇ ਤੁਸੀਂ ਜਦੋਂ ਇਸ ਤਰਾਟਕ ਦੇ ਉੱਤੇ ਆਪਦਾ ਅਨੁਭਵ ਤੇ ਆਪਣਾ ਅਭਿਆਸ ਕਰਦੇ ਰਹੋਗੇ ਤਾਂ ਹੌਲੀ ਹੌਲੀ ਇਹ ਪਾਰ ਹੋ ਜਾਂਦਾ ਤੇ ਤੁਹਾਨੂੰ ਆਪਣਾ ਬਹੁਤ ਸਾਰਾ ਐਕਸਪੀਰੀਅੰਸ, ਤੁਹਾਨੂੰ ਹੋਰ ਵੀ ਕੁਛ ਮਿਲੂਗਾ ਜਿਹੜਾ ਮੈਂ ਤੁਹਾਨੂੰ ਨਹੀਂ ਦੱਸ ਪਾ ਸਕਦਾ, ਕਿਉਂਕਿ ਮੇਰਾ ਆਪਣਾ ਐਕਸਪੀਰੀਅੰਸ ਆ, ਦੂਸਰੇ ਵਿਅਕਤੀ ਦਾ ਕੋਈ ਹੋਰ ਵੀ ਐਕਸਪੀਰੀਅੰਸ ਹੋ ਸਕਦਾ, ਕਿਉਂਕਿ ਉਹਦੇ ਆਪਣੇ ਅੰਦਰਲੇ ਜੋ ਸੁਪਨੇ ਹੁੰਦੇ ਨੇ ਉਹ ਵੀ ਬਾਹਰ ਨਿਕਲ ਕੇ ਆਉਂਦੇ ਨੇ ਤੇ ਖਿਆਲਾਤ ਜਿਹੜੇ ਨੇ ਉਹ ਵੀ ਬਾਹਰ ਨਿਕਲ ਕੇ ਆਉਂਦੇ ਨੇ। ਇਸ ਤਰ੍ਹਾਂ ਦੇ ਖਿਆਲਾਤ ਨਿਕਲਦੇ ਨੇ। ਇਹ ਸੀਗਾ ਸ਼ੀਸ਼ਾ ਤਰਾਟਕ। ਸ਼ੀਸ਼ਾ ਤਰਾਟਕ ਤੋਂ ਬਾਅਦ ਤੁਹਾਨੂੰ ਮੈਂ ਅਗਲਾ ਤਰਾਟਕ ਵੀ ਦੱਸੂਗਾ, ਅਗਨੀ ਤਰਾਟਕ। ਆਪਾਂ ਵੀਡੀਓ ਲੰਬੀ ਹੋ ਚੁੱਕੀ ਆ, ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ, ਕੰਟੀਨਿਊ ਰੱਖਦੇ ਹਾਂ ਵੀਡੀਓ ਨੂੰ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਅਗਨੀ ਤਰਾਟਕ ਵਾਸਤੇ ਦੱਸੂਗਾ। ਇਹ ਸੀਗਾ ਜਿਹੜੇ ਚੱਕਰਾਂ ਤੋਂ ਲੈ ਕੇ ਆਪਾਂ ਸ਼ੀਸ਼ਾ ਤਰਾਟਕ ਤੱਕ ਤੁਹਾਨੂੰ ਦੱਸ ਚੁੱਕਿਆ। ਅੱਜ ਦੀ ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਨ ਲੱਗਿਆ। ਵੀਡੀਓ ਆਪਾਂ ਸਮਾਪਤ ਕਰਦੇ ਹਾਂ ਤੇ ਕੰਟੀਨਿਊ 'ਚ ਰੱਖਾਂਗੇ। ਤੁਹਾਨੂੰ ਅਗਲਾ ਜੋ ਇਹਦੀ ਜਾਣਕਾਰੀ ਅਗਲੇ ਤਰਾਟਕ ਦੀ, ਉਹ ਤੁਹਾਨੂੰ ਮੈਂ ਅਗਲੇ ਬਲੌਗ ਦੇ ਵਿੱਚ ਦੱਸਾਂਗਾ। ਚੱਲਦੇ ਹਾਂ, ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਗੁੱਡ ਮਾਰਨਿੰਗ, ਨਮਸਤੇ, ਸਲਾਮ ਅਲੈਕੁਮ, ਗੁੱਡ ਬਾਏ।